ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਫਿਰ ਤੁਹਾਡੇ ਵਾਸਤੇ ਲੈ ਕੇ ਆ ਗਏ ਹਾਂ ਬਹੁਤ ਹੀ ਸੋਹਣੀ ਕਲੈਕਸ਼ਨ। ਕਲੈਕਸ਼ਨ ਹੋਏਗੀ ਸਾਰੀ ਰਿਓਨ ਦੀ, ਰਿਓਨ ਕਾਟਨ ਦਾ ਫੈਬਰਿਕ ਹੋਏਗਾ, ਬਹੁਤ ਸੋਹਣਾ ਫੋਇਲ ਪ੍ਰਿੰਟ ਵਾਲਾ, ਘਰ ਪਹਿਨਣ ਵਾਸਤੇ ਮਜ਼ੇਦਾਰ ਠੰਡੇ ਠੰਡੇ ਕੂਲ ਕੂਲ ਸੂਟ। ਠੀਕ ਹੈ ਜੀ। ਉਸ ਤੋਂ ਪਹਿਲਾਂ ਤੁਹਾਨੂੰ ਦੱਸ ਦਈਏ ਕਿ ਅਸੀਂ ਲੈ ਕੇ ਆ ਰਹੇ ਹਾਂ ਤੁਹਾਡੇ ਵਾਸਤੇ ਇੱਕ ਸੂਟ ਦਾ ਗਿਫਟ। ਗਿਫਟ ਮਿਲੇਗਾ ਜੀ ਉਹਨਾਂ ਨੂੰ ਜਿਹੜੇ ਸਾਡੀ ਵੀਡੀਓ ਨੂੰ ਸ਼ੇਅਰ ਕਰਕੇ ਆਪਣੇ ਸਟੇਟਸ ਤੇ ਲਗਾਉਣਗੇ। ਠੀਕ ਹੈ ਜੀ, ਔਰ ਉਹਦਾ ਸਕਰੀਨਸ਼ਾਟ ਸਾਨੂੰ ਸ਼ੇਅਰ ਕਰਨਗੇ ਸੈਂਡ, ਉਹਨਾਂ ਨੂੰ ਮਿਲੇਗਾ ਇੱਕ ਸੂਟ ਦਾ ਗਿਫਟ। ਗਿਫਟ ਮਿਲੇਗਾ ਜੀ ਇਸ ਮੰਥ ਦੇ ਲਾਸਟ ਤੇ। ਤੇ ਵੀਡੀਓ ਨਾਲ ਬਣੇ ਰਹੋ। ਸਾਡਾ ਐਡਰੈਸ ਹੋਏਗਾ ਜੀ ਅੱਡਾ ammonangal, ਬਟਾਲਾ ਰੋਡ, ਜ਼ਿਲ੍ਹਾ ਗੁਰਦਾਸਪੁਰ। ਵੀਡੀਓ ਦੀ ਟਾਈਮਿੰਗ ਹੋਏਗੀ ਰਾਤ 8 ਵਜੇ, ਦੁਪਹਿਰੇ 10 ਤੋਂ 12 ਵਜੇ ਦੇ ਵਿੱਚ ਵੀਡੀਓ ਆਏਗੀ। ਠੀਕ ਹੈ ਜੀ। ਤੇ ਪੇਮੈਂਟ ਦਾ ਮੋਡ ਹੋਏਗਾ ਜੀ ਆਨਲਾਈਨ, ਪੇਮੈਂਟ ਆਨਲਾਈਨ ਕਰਨੀ ਪਏਗੀ, ਕੈਸ਼ ਔਨ ਡਿਲੀਵਰੀ ਨਹੀਂ ਹੋਏਗੀ। ਤੇ ਚਲੋ ਦੇਖਦੇ ਹਾਂ ਅੱਜ ਦੇ ਬਹੁਤ ਹੀ ਪਿਆਰੇ ਪਿਆਰੇ ਯੂਨੀਕ ਜਿਹਾ ਕਨਸੈਪਟ। ਤੁਸੀਂ ਕੋਰਡ ਸੈੱਟ ਬਣਾ ਸਕਦੇ ਹੋ, ਕੁੜਤਾ ਸੈੱਟ ਬਣਾ ਸਕਦੇ ਹੋ, ਸੂਟ ਬਣਾ ਸਕਦੇ ਹੋ। ਲਓ ਜੀ, ਪਹਿਲਾ ਹੀ ਸੂਟ ਆ ਗਿਆ ਜੈਪੁਰੀ ਪ੍ਰਿੰਟ ਦਾ ਔਰ ਕੱਪੜਾ ਬਹੁਤ ਸੋਹਣਾ ਠੰਡਾ ਠੰਡਾ ਕੂਲ ਕੂਲ ਆਏਗਾ। ਠੀਕ ਹੈ ਜੀ। ਇਹਨੂੰ ਇੱਕ ਵਾਰੀ ਵੀਡੀਓ ਨੂੰ ਧਿਆਨ ਨਾਲ ਦੇਖੋ, ਸੁਣੋ, ਇਹਨੂੰ ਇੱਕ ਵਾਰੀ ਪਾਣੀ ਚੋਂ ਕੱਢ ਦਿਓ, ਕਿਉਂਕਿ ਰਿਓਨ ਦਾ ਕਈਆਂ ਨੂੰ ਇਹ ਹੁੰਦਾ ਹੈ ਕਿ ਸ਼ਰਿੰਕ ਹੋ ਜਾਂਦੀ ਆ, ਖੁੱਲ ਜਾਂਦੀ ਜਾਂ ਕੁਛ ਆ। ਪਾਣੀ ਚੋਂ ਕੱਢੋ ਥੋੜਾ ਚਿਰ ਤੇ ਤੁਸੀਂ ਜਿਸ ਤਰ੍ਹਾਂ ਮਰਜ਼ੀ ਇਹਨੂੰ ਬਣਾਓ। ਠੀਕ ਹੈ, ਮੈਂ ਖੁਦ ਬਣਾਇਆ ਸੀਗਾ, ਪਿਛਲੇ ਸੀਜ਼ਨ ਵੀ ਬਣਾਇਆ, ਇਸ ਸੀਜ਼ਨ ਵੀ ਬਣਾਵਾਂਗੀ। ਬਹੁਤ ਵਧੀਆ ਰਹਿੰਦੇ, ਠੰਡੇ ਠੰਡੇ ਕੂਲ ਕੂਲ ਸੂਟ ਤੁਹਾਨੂੰ ਮਿਲ ਜਾਣਗੇ ਜੀ। ਇਹ ਵਾਲੇ ਡਿਜ਼ਾਈਨ ਬਹੁਤ ਪਿਆਰੇ ਆ। ਪ੍ਰਾਈਸ ਲੱਗੇਗਾ ਜੀ ਇਹਦਾ 500 ਰੁਪਇਆ। 500 ਰੁਪਏ ਸੂਟ ਤੁਹਾਡੇ ਘਰ ਪਹੁੰਚ ਜਾਏਗਾ। ਅਗਲਾ ਕਲਰ ਆਏਗਾ ਜੀ ਇਹ ਵਾਲਾ, ਰਿਓਨ ਦਾ ਫੈਬਰਿਕ ਹੋਏਗਾ। ਠੀਕ ਹੈ ਜੀ। ਤੇ ਕੱਟ ਆਏਗੀ ਜੀ ਇਹਦੀ 480, 475, ਮਤਲਬ ਸੂਟ ਖੁੱਲਾ ਡੁੱਲਾ ਬਣ ਜਾਏਗਾ, ਥੋੜਾ ਜਿਹਾ ਹੀ ਕੱਟ ਹੋਏਗਾ ਇੰਨਾ ਕੁ। ਠੀਕ ਹੈ, ਇੰਨਾ ਕੁ ਕੱਟ ਹੋਏਗਾ। ਠੀਕ ਹੈ, 500 ਰੁਪਇਆ ਪ੍ਰਾਈਸ ਲੱਗੇਗਾ। ਫੋਇਲ ਪ੍ਰਿੰਟ ਇਹਦੇ ਉੱਪਰ ਬਣਿਆ ਹੋਇਆ ਬਹੁਤ ਸੋਹਣਾ ਜਿਹਾ, ਤੇ 500 ਰੁਪਏ ਸੂਟ ਤੁਹਾਡੇ ਘਰ ਪਹੁੰਚ ਜਾਏਗਾ। ਬਹੁਤ ਸੋਹਣੇ ਠੰਡੇ ਠੰਡੇ ਕੂਲ ਕੂਲ ਸੂਟ, ਜਿਨ੍ਹਾਂ ਨੇ ਬਰੋਸ਼ਾ ਨਹੀਂ ਪਾਉਣਾ, ਕਾਟਨ ਨਹੀਂ ਪਾਉਣੀ, ਉਹ ਇਹ ਰਿਓਨ ਕਾਟਨ ਵੇਅਰ ਕਰ ਸਕਦੇ ਨੇ। ਸੂਟ ਬਹੁਤ ਸੋਹਣੇ ਆ। ਪ੍ਰਿੰਟ ਚੈੱਕ ਕਰ ਲਓ, ਬਹੁਤ ਸਾਰੇ ਪ੍ਰਿੰਟ ਆਪਣੇ ਕੋਲ ਆ ਗਏ ਨੇ। ਹੈਲੋ, ਠੀਕ ਹੈ, ਜਿਹੜਾ ਪ੍ਰਿੰਟ ਤੁਹਾਨੂੰ ਪਸੰਦ ਹੈ ਉਹ ਪ੍ਰਿੰਟ ਤੁਸੀਂ ਲੈ ਸਕਦੇ ਹੋ। ਸਕਰੀਨਸ਼ਾਟ ਭੇਜਣਾ ਹੈ ਤੁਸੀਂ ਸਾਡੇ WhatsApp number ਤੇ, ਆਪਣੇ ਆਰਡਰ ਕਨਫਰਮ ਕਰਾ ਲੈਣੇ। ਲਓ ਜੀ, ਲਾਈਟ ਕਲਰ ਵੀ ਆਏ ਨੇ ਆਂਟੀਆਂ ਵਾਸਤੇ। ਹੈਲੋ, ਜਿਨ੍ਹਾਂ ਨੂੰ ਲਾਈਟ ਕਲਰ ਪਸੰਦ ਨੇ ਉਹ ਲਾਈਟ ਕਲਰ ਲੈ ਸਕਦੇ ਨੇ, ਜਿਨ੍ਹਾਂ ਨੂੰ ਡਾਰਕ ਕਲਰ ਪਸੰਦ ਨੇ ਉਹ ਡਾਰਕ ਕਲਰ ਲੈ ਸਕਦੇ ਨੇ। ਹੈਲੋ ਜੀ, ਰਿਓਨ ਦਾ ਫੈਬਰਿਕ ਆਏਗਾ। ਠੀਕ ਹੈ, ਬਹੁਤ ਹੀ ਠੰਡਾ ਠੰਡਾ ਫੈਬਰਿਕ। ਲਓ ਜੀ, ਇਹ ਆ ਗਿਆ ਮੂੰਗੀਆ ਕਲਰ। ਠੀਕ ਹੈ, ਪ੍ਰਿੰਟ ਦੇਖੋ ਕਿੰਨੇ ਸੋਹਣੇ ਖਿੜੇ ਖਿੜੇ ਪ੍ਰਿੰਟ ਆ। ਲਓ ਜੀ, ਨੈਕਸਟ ਆ ਗਿਆ ਜੀ ਇਹ ਵਾਲਾ ਯੈਲੋ ਕਲਰ, ਚਮਚਮ ਕਰਦਾ ਪਿਆ ਹੈ। ਠੀਕ ਹੈ, ਤੁਹਾਨੂੰ ਪਤਾ ਲੱਗ ਹੀ ਜਾਂਦਾ ਹੈ। ਸੂਟ ਬਹੁਤ ਸੋਹਣੇ ਨੇ, ਫਟਾਫਟ ਤੁਸੀਂ ਸਕਰੀਨਸ਼ਾਟ ਲੈ ਕੇ ਭੇਜਣੇ ਨੇ, ਆਪਣੇ ਆਰਡਰ ਕਨਫਰਮ ਕਰਾਉਣੇ ਨੇ। ਹੈਲੋ ਜੀ, ਪ੍ਰਿੰਟ ਦੇਖੋ, ਇਹਨਾਂ ਦੇ ਨਾ ਕੋਰਡ ਸੈੱਟ ਵੀ ਬਹੁਤ ਸੋਹਣੇ ਬਣਨਗੇ। ਥੋੜੇ ਜਿਹੇ ਢਿਲਕਦੇ ਜੇ ਹੁੰਦੇ ਆ ਇਹ ਕੱਪੜੇ, ਤੇ ਰਿਓਨ ਦਾ ਫੈਬਰਿਕ, ਪ੍ਰਿੰਟ ਸ਼ਾਨਦਾਰ। ਓਕੇ ਜੀ।
ਹੈਲੋ ਜੀ, 500 ਰੁਪਏ ਦਾ ਇੱਕ ਸੂਟ ਹੋਏਗਾ ਤੇ ਤੁਸੀਂ ਇੱਕ ਸੂਟ ਵੀ ਲੈ ਸਕਦੇ ਹੋ, ਦੋ ਸੂਟ ਵੀ ਲੈ ਸਕਦੇ ਹੋ, ਠੀਕ ਹੈ। ਕੋਸ਼ਿਸ਼ ਇਹੀ ਕਰਿਓ ਕਿ ਦੋ ਸੂਟ ਲਓਗੇ, ਸਾਨੂੰ ਥੋੜ੍ਹਾ ਇਹ ਹੁੰਦਾ ਕਿ ਚਲੋ ਅਸੀਂ ਵੀ ਪੈਕ ਵਗੈਰਾ ਕਰਨੇ ਹੁੰਦੇ ਆ ਤਾਂ ਦੋ ਦੋ ਸੂਟ ਨਿਕਲਦੇ ਜਾਣ ਤੇ ਵਧੀਆ ਹੀ ਹੈ। ਹੈਲੋ, ਠੀਕ ਹੈ ਜੀ, ਬਹੁਤ ਸਾਰੇ ਪ੍ਰਿੰਟ ਨੇ ਇਹਦੇ ਵਿੱਚ ਆਏ ਹੋਏ, ਬਹੁਤ ਸਾਰੇ ਪ੍ਰਿੰਟ। ਹੈਲੋ, ਠੀਕ ਹੈ, ਨੇਵੀ ਬਲੂ ਕਲਰ, ਸ਼ਾਨਦਾਰ ਜਿਹਾ ਪ੍ਰਿੰਟ ਹੈ। ਬੱਚਿਆਂ ਦੇ ਬਣਾਓ, ਆਪਣੇ ਬਣਾਓ, ਬਹੁਤ ਸੋਹਣੇ ਸੂਟ ਬਣਨਗੇ। ਕਲਰ ਆ ਗਿਆ ਰੈੱਡ, ਪਿਓਰ ਰੈੱਡ, ਠੀਕ ਹੈ, ਬਹੁਤ ਸੋਹਣਾ ਲੱਗੇਗਾ ਇਹ ਵੀ। ਸਾਰੇ ਕਲਰ ਬਹੁਤ ਸੋਹਣੇ ਆ, ਕੋਈ ਵੀ ਕਲਰ ਮਾੜਾ ਨਹੀਂ ਆ। ਮੈਨੂੰ ਲੱਗਦਾ 30 ਡਿਜ਼ਾਈਨ ਇਹਦੇ ਵਿੱਚ ਆਏ ਹੋਏ ਨੇ ਤੇ ਤੁਸੀਂ 30 ਦੇ 30 ਅਲੱਗ-ਅਲੱਗ ਨੇ, ਠੀਕ ਹੈ, 30-35 ਡਿਜ਼ਾਈਨ ਆਏ ਹੋਏ ਨੇ। ਹੈਲੋ ਜੀ, ਕਲਰ ਚੈੱਕ ਕਰੋ, ਇਹ ਆ ਗਿਆ ਸਕਿਨ ਕਲਰ ਆ ਗਿਆ, ਇਹਦੇ ਉੱਪਰ ਆਉਣਗੇ ਫੋਇਲ ਪ੍ਰਿੰਟ ਔਰ ਫਲਾਵਰ ਇਸ ਤਰ੍ਹਾਂ ਬਣੇ ਹੋਏ ਨੇ, ਬਹੁਤ ਸੋਹਣੇ। ਲਓ ਜੀ, ਕੱਟ ਵਗੈਰਾ ਮੈਂ ਤਾਂ ਪੂਰੀ ਦੱਸ ਦਿੰਦੀ, ਮੈਂ 5 ਮੀਟਰ ਕਹਿ ਕੇ ਨਹੀਂ ਵੇਚਾਂਗੀ, ਸਿਰਫ ਇੰਨਾ ਘੱਟ ਹੋਏਗਾ 5 ਮੀਟਰ ਤੋਂ, ਉਹਦਾ ਕੋਈ ਇਸ਼ੂ ਨਹੀਂ ਹੁੰਦਾ, ਠੀਕ ਹੈ। ਹਾਂ, ਜ਼ਿਆਦਾ ਕੋਈ ਲੰਬਾ, ਜ਼ਿਆਦਾ ਹੈਲਦੀ ਹੈ ਤੇ ਉਹਨੂੰ ਥੋੜ੍ਹਾ ਇਸ਼ੂ ਹੋਏਗਾ, ਬਾਕੀ ਅਦਰਵਾਈਜ਼ ਸਭ ਦਾ ਸੂਟ ਬਣਦਾ। ਆ ਲਓ ਜੀ, ਠੰਡੀ ਠੰਡੀ ਕੂਲੀ ਕੂਲੀ ਰਿਓਨ ਕੋਰਡ ਸੈੱਟ ਬਣਾਓ, ਕੁੜਤਾ ਸੈੱਟ ਬਣਾਓ, ਇਹ ਉਹੀ ਕੱਪੜਾ ਹੈ ਜਿਹਦੇ ਕੋਰਡ ਸੈੱਟ ਬਣਦੇ ਨੇ। ਲਓ ਜੀ, ਤੇ ਵਿਦ ਤੁਹਾਨੂੰ ਮਿਲ ਰਿਹਾ ਫੋਇਲ ਪ੍ਰਿੰਟ, ਕੁੜਤੇ ਬਣਦੇ ਨੇ ਜਿਹਦੇ ਤੇ ਸਾਰਾ ਕੁਛ ਹੈ ਨਾ। ਦੇਖੋ, ਇਹ ਐਵੇਂ ਹੀ ਠੰਡੀ ਠੰਡੀ ਲੱਗਦੀ ਹੈ। ਇਹੀ ਕੱਪੜਾ ਇੱਕ ਆ ਜਿਹੜਾ ਇੰਨਾ ਠੰਡਾ ਠੰਡਾ ਜਿਹਾ ਲੱਗਦਾ, ਰੀਅਲ ਚ ਠੰਡੇ ਠੰਡੇ ਕੂਲ ਕੂਲ ਸੂਟ। ਆ ਲਓ ਜੀ, ਠੀਕ ਹੈ, ਸਿੰਗਲ ਸਿੰਗਲ ਪੀਸ ਅਵੇਲੇਬਲ ਹੈ। ਸਾਰਿਆਂ ਨੇ ਅਲੱਗ-ਅਲੱਗ ਸੂਟਾਂ ਦੇ ਹੀ ਸਕਰੀਨਸ਼ਾਟ ਭੇਜਣੇ ਆ, ਠੀਕ ਹੈ। ਆ ਲਓ, ਇਹ ਵੀ ਕਲਰ ਬਹੁਤ ਪਿਆਰਾ, ਸਾਰੇ ਕਲਰ ਇੱਕ ਤੋਂ ਇੱਕ ਵੱਧ ਕੇ ਸੋਹਣੇ ਨੇ। ਲਓ ਜੀ, ਪ੍ਰਿੰਟ ਚੈੱਕ ਕਰਦੇ ਜਾਓ, ਅੰਬੀਆਂ ਵਾਲਾ ਪ੍ਰਿੰਟ, ਜੈਪੁਰੀ ਪ੍ਰਿੰਟ, ਵਾਓ ਵਾਲਾ ਬਹੁਤ ਸੋਹਣਾ ਪ੍ਰਿੰਟ ਹੈ, ਠੀਕ ਹੈ। ਹੈਲੋ ਜੀ, ਇਹ ਵੀ ਪ੍ਰਿੰਟ ਬਹੁਤ ਸ਼ਾਨਦਾਰ, ਆਪਾਂ ਇਹਦੇ ਨਾਲ ਦਾ ਲੈ ਲਿਆ ਜੀ, ਠੀਕ ਹੈ। ਇਹਦੇ ਨਾਲ ਦਾ ਵਾਈਨ ਕਲਰ ਮੈਨੂੰ ਬਹੁਤ ਸੋਹਣਾ ਲੱਗਿਆ ਸੀ, ਕੱਪੜਾ ਬੜਾ ਸ਼ਾਨਦਾਰ ਹੈ, ਹਲਕਾ ਢਿਲਕਣਾ ਢਿਲਕਣਾ ਕੱਪੜਾ, ਠੰਡਾ ਕੂਲ, ਠੀਕ ਹੈ। ਤੇ ਉਮੀਦ ਕਰਦੇ ਹਾਂ ਜਲਦੀ ਪਾ ਕੇ ਤੁਹਾਡੇ ਨਾਲ ਵੀਡੀਓ ਵੀ ਸ਼ੇਅਰ ਕਰਾਂਗੇ। ਹੈਲੋ ਜੀ, ਹੈਲੋ, ਯੈਲੋ ਕਲਰ, ਪ੍ਰਿੰਟਿੰਗ designing super. ਮੂੰਗੀਆ ਕਲਰ, ਫਲਾਵਰ ਚੈੱਕ ਕਰੋ, ਕਿੰਨੇ ਸੋਹਣੇ ਸੋਹਣੇ ਫਲਾਵਰ ਨੇ, ਠੀਕ ਹੈ। ਪ੍ਰਿੰਟਿੰਗ ਬਹੁਤ ਸੋਹਣੀ ਆਏਗੀ। ਹਾਂ, ਇਹ ਮਤਲਬ ਇੱਕ ਵਾਸ਼ ਕਰਕੇ ਇਹਨੂੰ ਫਿਰ ਬਣਾਓ, ਜੋ ਵੀ ਇਹਨੇ ਅਗਰ ਥੋੜ੍ਹਾ ਚੜ੍ਹਨਾ ਹੋਏਗਾ ਜਾਂ ਥੋੜ੍ਹਾ ਖੁੱਲ੍ਹਣਾ ਹੋਏਗਾ ਤੇ ਇਹ ਪਹਿਲਾਂ ਹੀ ਪਹਿਲ ਖੁੱਲ੍ਹ ਜਾਏਗਾ, ਇਹ ਇਹਦਾ ਆਪਾਂ ਕਹਿ ਸਕਦੇ ਹਾਂ। ਬਾਕੀ ਅਦਰਵਾਈਜ਼ ਤੁਹਾਨੂੰ ਪਤਾ ਹੈ, ਗਾਰੰਟੀ ਤੇ ਆਪਾਂ ਕਿਸੇ ਕੱਪੜੇ ਦੀ ਵੀ ਨਹੀਂ ਦੇ ਸਕਦੇ, ਕਿਉਂਕਿ ਪਿੱਛੋਂ ਗਾਰੰਟੀ ਨਹੀਂ ਆਉਂਦੀ ਤੇ ਆਪਾਂ ਕਿੱਦਾਂ ਦੇ ਦਈਏ, ਹੈ ਨਾ। ਪਰ ਸੋਹਣੀਆਂ ਚੀਜ਼ਾਂ ਵਿਕਦੀਆਂ ਨੇ, ਇਵੇਂ ਹੀ ਵਿਕਦੀਆਂ। ਮੈਨੂੰ 7-8 ਸਾਲ ਹੋ ਗਏ ਨੇ ਸੇਲ ਕਰਦਿਆਂ ਨੂੰ, ਠੀਕ ਹੈ। ਹੈਲੋ, ਬਾਕੀ ਇਹਨੂੰ ਮਸ਼ੀਨ ਵਾਸ਼ ਨਾ ਕਰੋ, ਹੈਂਡ ਵਾਸ਼ ਕਰੋ, ਠੀਕ ਹੈ। ਜ਼ਿਆਦਾ ਧੁੱਪ 'ਚ ਸੁੱਕਣੇ ਨਾ ਪਾਓ, ਪਕਾਓ, ਠੀਕ ਹੈ। ਆ ਲਓ ਜੀ, ਠੀਕ ਹੈ, ਯੈਲੋ ਕਲਰ। ਆ ਲਓ ਜੀ, ਕਲਰ ਤੇ ਸਾਰੇ ਇੱਕ ਤੋਂ ਇੱਕ ਸੋਹਣੇ ਦੇ ਦੇਣੇ ਨੇ ਤੁਹਾਨੂੰ, ਠੰਡੇ ਠੰਡੇ ਕੂਲ ਕੂਲ ਸੂਟ ਦੇ ਦੇਣੇ। ਇੰਨੇ ਕੂਲੇ ਕੂਲੇ ਸੂਟ ਹੈ ਨਾ ਇਹ, ਬਹੁਤ ਹੀ ਕੂਲੇ, ਸੌਫਟ। ਦੇਖੋ, ਕੋਈ ਕਹਿੰਦਾ ਹੁਣ ਕਾਟਨ ਪਾ ਲਈ, ਬਰੋਸ਼ਾ ਪਾ ਲਈ, ਹੋਰ ਕੀ ਪਾਈਏ? ਲਓ ਜੀ, ਰਿਓਨ ਪਾਓ ਹੁਣ, ਰਿਓਨ ਪਾਓ ਤੁਸੀਂ, ਠੀਕ ਹੈ। ਫੋਇਲ ਪ੍ਰਿੰਟ ਵਾਲੀ ਰਿਓਨ, ਠੀਕ ਹੈ, ਬਹੁਤ ਪਿਆਰੀ ਜੀ। 500 ਰੁਪਏ ਦਾ ਸੂਟ ਮਿਲੇਗਾ ਤੁਹਾਨੂੰ ਜੀ। ਕਲਰ ਪ੍ਰਿੰਟ ਚੈੱਕ ਕਰਦੇ ਜਾਓ। ਹਲੋ ਜੀ, ਠੀਕ ਹੈ। ਲਓ ਜੀ, ਇਹ ਵੀ ਕਲਰ ਬਹੁਤ ਸੋਹਣਾ, ਸਕਿਨ ਗੋਲਡਨ ਕਲਰ ਆ ਗਿਆ, ਠੀਕ ਹੈ। ਲਓ ਜੀ, ਪਿਆਰਾ ਜਿਹਾ ਕਲਰ, ਪਿਆਰੇ ਜਿਹੇ ਸੂਟ। ਇਹ ਵੀ ਮੈਨੂੰ ਬੜਾ ਸੋਹਣਾ ਲੱਗਿਆ ਸੀਗਾ, ਲੀਫੀ ਜਿਹਾ ਪ੍ਰਿੰਟ। ਇਹ ਵੀ ਰੈੱਡ ਦੇ ਵਿੱਚ ਆ ਗਿਆ। ਹੈਲੋ ਜੀ, ਪਰ ਆਪਾਂ ਸਾਰੇ ਨਹੀਂ ਨਾ ਲੈ ਸਕਦੇ, ਹਨਾ। ਪ੍ਰਿੰਟ ਬਹੁਤ ਸ਼ਾਨਦਾਰ ਹੈ ਜੀ। ਨੈਕਸਟ ਆ ਗਿਆ ਜੀ ਇਹ ਗ੍ਰੇ ਕਲਰ, ਠੀਕ ਹੈ ਜੀ। ਹੈਲੋ, ਗ੍ਰੇ ਕਲਰ ਆ ਗਿਆ, ਬਹੁਤ ਸੋਹਣਾ ਜਿਹਾ। ਨੈਕਸਟ ਆ ਗਿਆ ਇਹ ਵਾਲਾ, ਠੀਕ ਹੈ ਜੀ, ਓਕੇ, ਰੈੱਡ ਯੈਲੋ। ਇੱਕ ਮਿੰਟ, ਅਗਲਾ ਆ ਗਿਆ। ਇਹਦੇ ਵਿੱਚ ਮੈਨੂੰ ਲੱਗਦਾ ਇੱਕ ਕਲਰ ਨੇਵੀ ਬਲੂ ਸੀ, ਇੱਕ ਇਹ ਵਾਲਾ ਆ ਗਿਆ। ਦੋ ਕਲਰ ਅਵੇਲੇਬਲ ਨੇ। ਸਾਰੇ ਪੀਸ ਬਹੁਤ ਸੋਹਣੇ ਨੇ, ਫਟਾਫਟ ਲੈਂਦੇ ਜਾਓ। ਰਾਤ ਨੂੰ 8 ਵਜੇ ਵੀਡੀਓ ਆਏਗੀ। 8 ਵਜੇ ਵੀਡੀਓ ਦੇਖਦੇ ਸਾਰ ਹੀ ਸਕਰੀਨਸ਼ਾਟ ਲੈ ਕੇ ਨਾਲ ਦੀ ਨਾਲ ਪੇਮੈਂਟ ਕਰ ਦੇਣੀ। ਸੂਟ ਕਿਸੇ ਦਾ ਵੀ ਹੋਲਡ ਨਹੀਂ ਰਖਵਾਇਆ ਜਾਏਗਾ, ਕਿਸੇ ਦਾ ਵੀ ਸੂਟ ਹੋਲਡ ਨਹੀਂ ਰੱਖਿਆ ਜਾਏਗਾ। ਜਿਹਨੇ ਲੈਣਾ ਹੈ ਉਹ ਪੇਮੈਂਟ ਕਰੇ ਨਾਲ ਦੀ ਨਾਲ ਔਰ ਆਪਣਾ ਸੂਟ ਲੈ ਲੇ, ਠੀਕ ਹੈ। ਸੂਟ ਨਹੀਂ ਹੋਲਡ ਰੱਖਿਆ ਜਾਏਗਾ, ਕਿਉਂਕਿ ਮੈਨੂੰ ਇੰਨਾ ਇਸ਼ੂ ਸੂਟ ਹੋਲਡ ਰੱਖਣ ਦਾ ਨਹੀਂ ਹੁੰਦਾ ਜਿੰਨਾ ਤੁਹਾਡੇ ਕੈਂਸਲ ਕਰਨ ਦਾ ਹੁੰਦਾ। ਜਦੋਂ ਤੁਸੀਂ ਇਕੱਠੇ 8-8, 10-10 ਸੂਟ ਰਖਵਾ ਕੇ ਆਰਡਰ ਕੈਂਸਲ ਕਰਦੇ ਹੋ, ਉਹ ਲੋਕ ਰਹਿ ਜਾਂਦੇ ਨੇ, ਉਹ ਮੇਰੇ ਭੈਣ ਭਰਾ ਰਹਿ ਜਾਂਦੇ ਨੇ ਜਿਨ੍ਹਾਂ ਨੇ ਐਕਚੁਅਲੀ 'ਚ ਸੂਟ ਲੈਣੇ ਹੁੰਦੇ। ਬਾਕੀ ਮੈਨੂੰ ਇਹ ਕੋਈ ਇਸ਼ੂ ਨਹੀਂ ਹੈਗੇ, ਸੂਟ ਮੇਰੇ ਮੇਰੇ ਕੋਲ ਹੀ ਪਏ ਹੁੰਦੇ ਆ। ਆਰਡਰ ਕੈਂਸਲ ਕਰਨ ਦਾ ਵੀ ਮੈਨੂੰ ਕੋਈ ਐਡਾ ਇਹ ਨਹੀਂ ਹੁੰਦਾ, ਪਰ ਉਹ ਜਿਹੜੇ ਰਹਿ ਜਾਂਦੇ ਨੇ ਉਹਨਾਂ ਦਾ ਮੈਨੂੰ ਬੜਾ ਦੁੱਖ ਲੱਗਦਾ ਕਿ ਹਾਂ, ਉਹਨਾਂ ਨੇ ਸੂਟ ਲੈਣਾ ਸੀ, ਉਹ ਫਿਰ ਰਹਿ ਗਏ। ਠੀਕ ਹੈ, ਇਸ ਤਰ੍ਹਾਂ ਨਾ ਕਰਿਆ ਕਰੋ, ਕਿਸੇ ਦਾ ਵੀ ਸੂਟ ਹੋਲਡ ਨਹੀਂ ਰਖਵਾਇਆ ਜਾਏਗਾ। ਨਾਲ ਦੀ ਨਾਲ ਪੇਮੈਂਟ ਕਰੋ ਤੇ ਆਪਣੇ ਸੂਟ ਲਓ, ਠੀਕ ਹੈ। ਹਲੋ ਜੀ, ਇਹ ਸੀਗੇ ਅੱਜ ਦੇ ਰਿਓਨ ਦੇ ਸੂਟ। ਬਹੁਤ ਸੋਹਣੇ ਪ੍ਰਿੰਟ ਨੇ, ਬਹੁਤ ਸ਼ਾਨਦਾਰ ਖਿੜੇ ਖਿੜੇ ਪ੍ਰਿੰਟਾਂ ਵਾਲੇ ਰਿਓਨ ਦੇ ਸੂਟ। ਫਟਾਫਟ ਤੁਸੀਂ ਸਕਰੀਨਸ਼ਾਟ ਲੈ ਕੇ ਸਾਡੇ WhatsApp number 7888663620 ਤੇ ਭੇਜਣਾ ਹੈ, ਆਪਣੇ ਆਰਡਰ ਕਨਫਰਮ ਕਰਾ ਲੈਣੇ। Thank you, ਧੰਨਵਾਦ।